ਅੰਦਰ ਹੋਲੀ ਦਾ ਧਿਆ ਰਾਰਾ ਜੀ ਤੇ ਹੋਲੀ ਦਾ ਤੁਹਾਨੂੰ ਲੈ ਕੇ ਕਿੱਦਾਂ ਦੀ ਤੇਰੇ ਕਿਤੇ ਗਈ ਹੈ ਟ੍ਰੈਫਿਕ ਪੁਲਿਸ ਵਾਲਾ ਟ੍ਰੈਫਿਕ ਪੁਲਿਸ ਕੀ ਆਪਣਾ ਰੋਜ਼ਾਨਾ ਦੀ ਤਰ੍ਹਾਂ ਅਸੀਂ ਮਾਨਜੋਗ ਐਸਐਸਪੀ ਸਾਹਿਬ ਦੀਆਂ ਖਧਿਆਤਾ ਮੁਤਾਬਕ ਜਿਹੜਾ ਰੋਜ਼ ਹੀ ਅਸੀਂ ਥਾਂ ਥਾਂ ਤੇ ਨਾਕੇ ਲਗਾਈ ਲਗਾਈਦਾ ਜਿਹੜੇ ਟ੍ਰਿਪਲ ਸਵਾਰੀ ਵਿਦਾਉਟ ਨੰਬਰ ਤੇ ਪਟਾਕਾ ਸਲੈਂਸਰ ਤਾਂ ਜਿਹੜਾ ਅਸੀਂ ਇਹਨਾਂ ਨੂੰ ਬਾਉਂਡ ਕਰੀਦਾ ਉਹ ਦੇਖਿਆ ਜਾਂਦਾ ਪਿਆ ਵੀ ਜਿੱਦਾਂ ਕੋਈ ਬੁਲੇਟ ਵਾਲਿਆਂ ਨੇ ਚਾਹੇ ਕੋਈ ਵੀ ਲੜੀ ੜਕੀਆਂ ਨੇ ਉਹ ਪਹਿਲ ਦੇ ਹੱਥ ਪਹਿਲਾਂ ਗੱਲ ਕਰੁੰਦੇ ਆ ਫੋਨ ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਉਹ ਹਰਕ ਨੂੰ ਇਹ ਹੋਪ ਹੁੰਦੀ ਹੈ ਵੀ ਅਸੀਂ ਕਿਸੇ ਨਾਲ ਗੱਲ ਕਰਾ ਦੇਾਂਗੇ ਤੇ ਛੱਡ ਦੇਣਗੇ ਪਰ ਅਸੀਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਹੈ ਭਾਵੇਂ ਕੋਈ ਗੱਲ ਕਰੇ ਚਲੋ ਸੁਣ ਸੁਣਨੀ ਵੀ ਪੈਂਦੀ ਹੈ ਤੇ ਆਪਾਂ ਚਲਾਨ ਜਿਹੜਾ ਹੈ ਜਿਹੜਾ ਬੰਦਾ ਗਲਤ ਹੈ ਉਹਦੀ ਚਲਾਨ ਕਰੀਦਾ ਹੀ ਕਰੀ ਅੱਜ ਕਿੰਨੇ ਪਾਉਂ ਕਿਤੇ ਗਏ ਆ ਅੱਜ ਜੀ 4 ਬਾਉਂਡ ਕੀਤੇ ਆ ਜੀ 4 ਅਸੀਂ ਪਟਾਕਾ ਸਲੈਂਸਰ ਦੇ ਕੀਤੇ ਆ ਜੀ ਇਹ ਇੱਕ ਅਹੀ ਅੰਡਰਏਜ ਦਾ ਕੀਤਾ ਜੀ ਫਿਰ ਦੇਖਿਆ ਜਾਂਦਾ ਕਈ ਹੋਲੀ ਉਮਰ ਦੀ ਲੜਕੀਆਂ ਜਿਹੜੀਆਂ ਥੋੜੀਆਂ ਲਹਿ ਕੇ ਜਾ ਰਹੀਆਂ ਜਿਨ੍ਹਾਂ ਨੂੰ ਸਿਰਫ ਛੋਟੇ ਜਿਹੜੇ ਹੈਗੇ ਆ ਇਹ ਈ-ਬਾਈਕ ਦਿੱਤੇ ਆ ਗਿਆ ਵਾ ਉਹਨਾਂ ਉਹ ਕੀ ਕਹਿਣਾ ਚਾਹੁੰਦਾ ਨੂੰ ਪਾਸ ਕਰ ਉਹਨਾਂ ਨੂੰ ਤਾਂ ਅਸੀਂ ਥਾਂ ਥਾਂ ਤੇ ਸੈਮੀਨਾਰ ਵੀ ਲਾਈਦਾ ਸਕੂਲਾਂ 'ਚ ਵੀ ਲਾਈਦਾ ਪਿੰਡਾਂ 'ਚ ਵੀ ਲਾਈਦਾ ਤੇ ਜਿਹੜਾ ਅੰਡਰਏਜ ਬੱਚਾ ਆ ਉਹ ਉਹਨਾਂ ਨੂੰ ਜਿਹੜੀ ਆਪਣਾ 25 ਸਾਲ ਆਪਣਾ 25000 ਰੁਪਈਆ ਜੁਰਮਾਨਾ ਆ 3 ਸਾਲ ਦੀ ਮਾਂ ਪਿਓ ਨੂੰ ਕਹਿ ਦੋ ਸਕਦੀ ਹੈ ਠੀਕ ਹੈ ਨਹੀਂ ਉਹ ਉਹ ਜਿਹੜਾ ਇਹ ਨਾ ਚਲਾਣ ਜੇ ਫਿਰ ਵੀ ਕੋਈ ਸਾਡੇ ਦੇਖਣ ਚਾਹੁੰਦਾ ਹੈ ਜਿੱਦਾਂ ਤੁਹਾਡੇ ਸਾਹਮਣੇ ਤੇ ਆਪਾਂ ਉਹਨਾਂ ਨਾਲ ਬੌਂਡ ਕਰੀਦਾ ਹੋਰ ਵੀ ਤਿਆਰ ਆ ਰਿਹਾ ਇਸ ਲਈ ਜਿਹੜੇ ਮੁੰਡੇ ਆ ਤਿੰਨ ਦਿਨ ਚੜ ਗਏ ਰੰਗ ਛੁੱਟਦੇ ਆ ਜਾਂ ਕਿੱਦਾਂ ਕਰਦੇ ਉਹਨਾਂ ਲਈ ਕੀ ਪ੍ਰਿੰਟ ਸਾਰਿਆਂ ਨੂੰ ਮਤਲਬ ਸ਼ਕਤੀ ਨਾਲ ਪੇਸ ਆਇਆ ਜਾਏਗਾ ਜਿਹੜਾ ਨਹੀਂ ਹਟੇਗਾ ਇਹਨਾਂ ਨੂੰ ਸਮਝਾ ਕੇ ਤੇ ਬਦੀਰੀ ਵਾਲੀ ਵੇਖ ਲਿਆ ਤੇ ਜਿਹੜਾ ਵੀ ਤਿੰਨ ਸواری ਕੋਈ ਮਤਲਬ ਗਲਤ ਨੰਬਰ ਜਿਹੜਾ ਆਂਦਾ ਹੈ ਪਟਾਕਾ ਸਲੈਂਸਰ ਤੇ ਉਹ ਸਾਰਿਆਂ ਦੇ ਇਹ ਚਲਾਣ ਜਿਹੜੇ ਆ ਕੀ ਮੈਸੇਜ ਦੇਣਾ ਚਾਹੋਗੇ ਲਾ ਮੈਸੇਜ ਇਹੋ ਹੀ ਆ ਸਾਡੇ ਮੰਨ ਜੋਗੇ ਐਸਐਸਪੀ ਜੀ ਦਿੱਤਿਆ ਜੀ ਵੱਲੋਂ ਵੀ ਭਈ ਇਹਨਾਂ ਲੋਕਾਂ ਨੂੰ ਸਮਝਾਓ ਤਾਂ ਜਿਹੜਾ ਨਹੀਂ ਹਟਦਾ ਫਿਰ ਉਹਨਾਂ ਦੇ ਚਲਾਣੇ ਦੇ ਦੇ ਸ਼ਕਤੀ ਨਾਲ ਕਰੋ ਜਿੱਦਾਂ ਹੁਣ ਛੋਟੇ ਬੱਚੇ ਆ ਪਾਈ ਲੈ ਕਹਿੰਦੇ ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਕਿ ਜੇ ਚਲਾਣਗੇ ਕਿਤੇ ਨਹੀਂ ਨਹੀਂ ਇਹਨਾਂ ਤੇ ਚਲਾਣ ਹੀ ਕਰੀਦਾ ਜੀ ਵਾਰਨਿੰਗ ਇਹਨਾਂ ਨੂੰ ਸਮਝਾਈਦਾ ਸਕੂਲਾਂ 'ਚ ਇਹਨਾਂ ਦੇ ਸੈਮੀਨਾਰ ਲਾ ਕੇ ਪਿੰਡਾਂ 'ਚ ਸੈਮੀਨਾਰ ਲਾ ਕੇ ਇਹ ਕਹਿੰਦੇ ਥਾਂ ਥਾਂ ਤੇ ਬੋਰਡ ਲਗਾਏ ਗਏ ਆ ਤੇ ਉਹ ਸਾਰਾ ਇਹਨਾਂ ਨੂੰ ਦੱਸੀਦਾ ਤੇ ਜੇਦੋ ਨਹੀਂ ਸਮਝਣ ਫਿਰ ਚਲਾਣੀ ਕਰੀਦਾ